ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ 'ਚ ਸੱਤ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚ ਦੋ ਟਰੈਕਟਰ ਵਿਕਾਊ ਆ, ਦੋ ਟਰਾਲੇ, ਦੋ ਸੁਪਰਸੀਡਰ ਤੇ ਇੱਕ ਕੰਬਾਈਨ ਟਰੈਕਟਰ ਵਾਲੀ। ਕਿਸੇ ਵੀ ਭਰਾ ਨੇ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਆ ਤੇ ਕੱਲੀ ਕੱਲੀ ਮਸ਼ੀਨਰੀ ਵਾਲਾ ਬਾਈਆਂ ਦਾ ਫੋਨ ਨੰਬਰ ਹੁੰਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਈ ਫੋਨ। ਤੇ ਕਿਸੇ ਵੀ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੋਵੇ ਤੇ ਉਹਦੀ ਵੀਡੀਓ ਆਪਾਂ ਬਈ ਫ੍ਰੀ ਪਾਉਣੇ ਆ, ਫ੍ਰੀ ਦੱਸਦੇ ਆ ਕਿੱਥੇ ਕਿਹੜੀ ਚੀਜ਼ ਖੜੀ ਆ, ਕਿੱਥੇ ਕਿਹੜੀ ਚੀਜ਼ ਖੜੀ ਆ, ਤੇ ਆਪਾਂ ਡੇਲੀ ਫ੍ਰੀ ਦੱਸਦੇ ਆ। ਕਿਸੇ ਵੀ ਭਰਾ ਨੇ ਕੋਈ ਵੀਡੀਓ ਪਾਉਣੀ ਹੋਵੇ ਤੇ ਉੱਪਰ ਨੰਬਰ ਬਈ ਮੇਰਾ ਲੱਗਿਆ ਆ, ਥੱਲੇ ਨੰਬਰ ਬਾਈ ਟਰੈਕਟਰ ਵਾਲੇ ਦਾ। ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਆਪਦਾ ਸਾਰਾ ਐਡਰੈਸ ਤੇ ਵੀਡੀਓ ਬਣਾ ਕੇ ਭੇਜਿਆ ਕਰੋ ਬਾਈ। ਕਈ ਫੋਟੋਆਂ ਭੇਜ ਦਿੰਦੇ ਆ, ਫੋਟੋਆਂ ਨਾਲ ਬਾਈ ਗੱਲ ਨਹੀਂ ਬਣਦੀ। ਮਿੰਟ ਡੇਢ ਮਿੰਟ ਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਆਪਦੀ ਸਾਰੀ ਮਸ਼ੀਨਰੀ ਦੀ, ਤੇ ਆਪਾਂ ਆਪਦੇ Buta Kotli ਚੈਨਲ ਤੇ ਤੁਹਾਡੀ ਵੀਡੀਓ ਚਲਾ ਦਿਆ ਕਰਾਂਗੇ ਵੀ ਆਹ ਬਾਈ ਨੇ ਆਹ ਚੀਜ਼ ਵੇਚਣੀ ਆ, ਤੇ ਆਪਾਂ ਫ੍ਰੀ ਵੀਡੀਓ ਪਾਉਣੇ ਆ। ਤੇ ਕਿਸੇ ਵੀ ਭਰਾ ਨੇ ਬਈ ਆਹ ਟਰੈਕਟਰ ਲੈਣਾ ਹੋਵੇ 855, ਸਾਰੇ ਭਰਾ ਦੇਖ ਲਓ ਬਾਈ, ਕਿਸੇ ਭਰਾ ਨੇ ਵੀ ਲੈਣਾ ਹੋਵੇ ਟਰੈਕਟਰ 855 ਤੇ 2021 ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਨਾਲ ਦੇ ਆ, 80 ਕੁ ਪੈਸੇ ਟਾਇਰ ਪਏ ਆ। ਕਿਸੇ ਵੀ ਭਰਾ ਨੇ ਬਈ ਲੈਣਾ ਹੋਵੇ ਟਰੈਕਟਰ ਤੇ ਇਹ ਪਿੰਡ ਵੜਿੰਗ, ਪਿੰਡ ਬਈ ਵੜਿੰਗ, ਸ਼੍ਰੀ ਮੁਕਤਸਰ ਸਾਹਿਬ ਦੇ ਨਾਲ ਹੀ ਨੇੜੇ ਹੀ ਪਿੰਡ ਆ ਬਾਈ, ਉੱਥੇ ਪਿੰਡ ਵੜਿੰਗ ਆ, ਉੱਥੇ ਟਰੈਕਟਰ ਖੜਾ ਇਹ ਬਾਈ ਦੇ ਘਰੇ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਟਰੈਕਟਰ 855, 2021 ਮਾਡਲ ਆ ਤੇ ਇਹ ਪਿੰਡ ਵੜਿੰਗ ਖੜਾ ਬਾਈ। ਤੇ ਬਾਈ ਕਹਿੰਦਾ 6 ਲੱਖ ਤੇ 50,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਪੂਰਾ ਸਾਫ਼ ਤੇ ਪੂਰਾ ਸੋਹਣਾ ਟਰੈਕਟਰ ਆ, ਚੱਲਿਆ ਵੀ ਬਹੁਤ ਘੱਟ ਆ। ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ 855। ਕਿਸੇ ਵੀ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਅਰਜਨ 605, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਅਰਜਨ 605 ਤੇ 2010 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਨਵੇਂ ਆ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤੇ ਤਿੰਨ ਸਪੀਡਾਂ ਟਰੈਕਟਰ ਆ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 3 ਲੱਖ ਤੇ 90,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਤੇ ਏਰੀਆ ਬਾਈ ਤਲਵੰਡੀ ਭਾਈ, ਤਲਵੰਡੀ ਭਾਈ ਦੇ ਨਾਲ ਪਿੰਡ ਆ ਬਾਈ ਦਾ ਬਾਈ, ਉੱਥੇ ਟਰੈਕਟਰ ਖੜਾ। ਕਿਸੇ ਵੀ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਤੇ ਤਲਵੰਡੀ ਭਾਈ ਦੇ ਨਾਲ ਪਿੰਡ ਆ ਬਾਈ, ਉੱਥੇ ਟਰੈਕਟਰ ਖੜਾ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ 13 6.5 ਟਰਾਲਾ, 6.5 ਫੁੱਟ ਚੌੜਾ ਤੇ 13 ਫੁੱਟ ਲੰਮਾ ਟਰਾਲਾ ਬਾਈ, ਤੇ 2016 ਮਾਡਲ ਆ ਤੇ ਜੈਕ ਵਾਲਾ ਟਰਾਲਾ, ਜੈਕ ਵਾਲਾ ਬਾਈ ਟਰਾਲਾ ਤੇ ਪੂਰਾ ਵਧੀਆ ਤੇ ਪੂਰਾ ਸੋਹਣਾ ਟਰਾਲਾ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਬਈ ਟਰਾਲਾ ਖੜਾ ਤੇ ਬਾਈ ਕਹਿੰਦਾ 1,75,000 ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ ਟਰਾਲੇ ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 11 6.5 ਟਰਾਲਾ ਬਾਈ, 6.5 ਫੁੱਟ ਚੌੜਾ ਤੇ 11 ਫੁੱਟ ਲੰਮਾ ਟਰਾਲਾ ਬਾਈ, 2025 ਮਾਡਲ ਆ ਤੇ ਜੈਕ ਵਾਲਾ ਟਰਾਲਾ ਬਾਈ ਤੇ ਬੈੱਡ ਵੀ ਨਾਲ ਹੈਗਾ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਟਰਾਲਾ ਖੜਾ ਫਰੀਦਕੋਟ ਏਰੀਏ 'ਚ, ਏਰੀਆ ਬਾਈ ਫਰੀਦਕੋਟ ਆ, ਫਰੀਦਕੋਟ ਏਰੀਏ ਟਰਾਲਾ ਖੜਾ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਬਾਈ ਤੇ ਬਾਈ ਕਹਿੰਦਾ 1,45,000 ਦੇ ਆਸੇ-ਪਾਸੇ ਮੈਂ ਟਰਾਲਾ ਬਾਈ ਦੇ ਦੂੰਗਾ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ ਟਰਾਲੇ ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਕੰਬਾਈਨ ਲੈਣੀ ਹੋਵੇ ਟਰੈਕਟਰ ਵਾਲੀ, ਸਾਰੇ ਭਰਾ ਦੇਖ ਲਓ ਬਾਈ, ਸਟੈਂਡਰਡਾਂ ਦੀ ਮਸ਼ੀਨ ਆ ਬਾਈ, ਸਟੈਂਡਰਡ ਮਸ਼ੀਨ ਆ। ਕਿਸੇ ਵੀਰ ਭਰਾ ਨੇ ਲੈਣੀ ਹੋਵੇ ਕੰਬਾਈਨ ਤੇ 2013 ਮਾਡਲ ਆ ਤੇ ਟਾਇਰ ਬਾਈ ਸਾਰੇ ਅੱਧੇ ਕੀ ਸਮਝੋ। ਤੇ ਏਰੀਆ ਬਾਈ ਦਾ ਬਾਈ ਮਾਨਸਾ ਦੇ ਕੋਲੇ ਪਿੰਡ ਆ ਬਾਈ, ਲੱਲੂਆਣਾ ਇਹੋ ਜਿਹਾ ਪਿੰਡ ਆ ਬਾਈ ਦਾ ਬਾਈ। ਇਹ ਪੂਰਾ ਨਾਂ ਮੈਨੂੰ ਕੋਈ ਪਤਾ ਨਹੀਂ ਆ ਪਿੰਡ ਦਾ, ਇਹੋ ਜਿਹਾ ਲਿਖਿਆ ਬਾਈ ਨੇ ਬਈ ਲੱਲੂਆਣਾ ਪਿੰਡ। ਤੇ ਬਾਕੀ ਬਾਈ ਫੋਨ ਲਾ ਕੇ ਪੁੱਛ ਲਓ ਵੀ ਮਾਨਸਾ ਦੇ ਕੋਲੇ ਕਿਹੜਾ ਪਿੰਡ ਆ। ਕਿਸੇ ਵੀਰ ਭਰਾ ਨੇ ਬਈ ਕੰਬਾਈਨ ਲੈਣੀ ਹੋਵੇ 2013 ਮਾਡਲ ਤੇ ਬਾਈ ਕਹਿੰਦਾ 3,50,000 ਦੇ ਆਸੇ-ਪਾਸੇ ਮੈਂ ਕੰਬਾਈਨ ਦੇ ਦੂੰਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਲੈਣਾ ਹੋਵੇ ਸੁਪਰ ਸੀਡਰ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਵੀ ਸੁਪਰ ਸੀਡਰ ਲੈਣਾ ਹੋਵੇ ਤੇ 9 ਫੁੱਟਾ ਸੁਪਰ ਸੀਡਰ ਆ ਤੇ ਐਗਰੀ ਜ਼ੋਨ ਵਾਲਾ ਦਾ ਸੁਪਰ ਸੀਡਰ ਆ ਬਾਈ, ਐਗਰੀ ਜ਼ੋਨ ਵਾਲਾ ਦਾ ਬਈ ਸੁਪਰ ਸੀਡਰ ਆ ਤੇ 2024 ਮਾਡਲ ਆ, ਜਮਾਂ ਨਵਾਂ ਹੀ ਸੁਪਰ ਸੀਡਰ ਪਿਆ ਬਾਈ। ਕਿਸੇ ਵੀਰ ਭਰਾ ਨੇ ਬਈ ਸੁਪਰ ਸੀਡਰ ਲੈਣਾ ਹੋਵੇ ਤੇ ਏਰੀਆ ਨੱਥੀ ਵਾਲਾ, ਇਹ ਬਈ ਮਾਨਸਾ ਦੇ ਪਹਿਲੇ ਪਾਸੇ ਦੱਸਦੇ ਆ ਵੀ ਨੇੜੇ ਹੀ ਆ ਮਾਨਸਾ ਦੇ, ਨੱਥੀ ਵਾਲਾ ਏਰੀਆ। ਕਿਸੇ ਵੀਰ ਭਰਾ ਨੇ ਬਈ ਲੈਣਾ ਹੋਵੇ ਤੇ ਬਾਈ ਕਹਿੰਦਾ 2,05,000 ਦਾ ਸੁਪਰ ਸੀਡਰ ਬਈ ਦੇਊਂਗਾ। ਸਾਰੇ ਪਾਸੋਂ ਜਮਾਂ ਨਵਾਂ ਹੀ ਸੁਪਰ ਸੀਡਰ ਪਿਆ। ਕਿਸੇ ਵੀਰ ਭਰਾ ਨੇ ਵੀ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਬਈ ਸੁਪਰ ਸੀਡਰ ਲੈਣਾ ਹੋਵੇ ਤੇ 8 ਫੁੱਟਾ ਸੁਪਰ ਸੀਡਰ ਆ ਤੇ ਸਵਾਇਨ ਕੰਪਨੀ ਦਾ ਸੁਪਰ ਸੀਡਰ ਆ ਬਾਈ। 8 ਫੁੱਟਾ ਸੁਪਰ ਸੀਡਰ ਆ, ਸਵਾਇਨ ਕੰਪਨੀ ਦਾ ਸੁਪਰ ਸੀਡਰ ਆ ਬਾਈ ਤੇ 2021-22 ਮਾਡਲ ਆ ਸੁਪਰ ਸੀਡਰ। ਤੇ ਕਿਸੇ ਵੀ ਭਰਾ ਨੇ ਬਈ ਲੈਣਾ ਹੋਵੇ ਤੇ ਏਰੀਆ ਪਿੰਡ ਬਾਲੀਆਂ ਵਾਲੀ, ਪਿੰਡ ਬਾਲੀਆਂ ਵਾਲੀ ਤੇ ਬਰਨਾਲੇ ਦੇ ਕੋਲੇ ਪਿੰਡ ਆ ਬਾਈ, ਬਰਨਾਲੇ ਦੇ ਨੇੜੇ ਹੀ ਪਿੰਡ ਰਹਿ ਗਿਆ ਬਾਈ, ਬਾਲੀਆਂ ਵਾਲੀ ਪਿੰਡ ਆ। ਬਾਈ ਨੇ ਇਹੋ ਜਿਹਾ ਲਿਖਿਆ ਆਪਦਾ ਐਡਰੈਸ। ਕਿਸੇ ਵੀ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਕਹਿੰਦਾ 95,000 ਦੇ ਆਸੇ-ਪਾਸੇ ਮੈਂ ਸੁਪਰ ਸੀਡਰ ਬਈ ਦੇ ਦੂੰਗਾ। ਕਿਸੇ ਭਰਾ ਨੇ ਬਈ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਸੱਤ ਸੀਗੀਆਂ ਬਈ ਖੇਤੀਬਾੜੀ ਵਿਕਾਊ ਮਸ਼ੀਨਰੀਆਂ ਦੀਆਂ, ਤੇ ਆਪਾਂ ਸੱਤੇ ਦਿਖਾਤੀਆਂ। ਤੇ ਕੱਲ੍ਹ ਨੂੰ ਕੋਈ ਨਵੀਆਂ ਵਿਕਾਊ ਮਸ਼ੀਨਰੀਆਂ ਦੀ ਵੀਡੀਓ ਆਪਾਂ ਫੇਰ ਲੈ ਕੇ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।